ਜਨ ਦੇ ਅਰਥ ਪ੍ਰਕਰਨ ਅਨੁਸਾਰ ਕੋਸ਼ਾਂ ਵਿੱਚ ਵੱਖ-ਵੱਖ ਕੀਤੇ ਨੇ, ਪਰ ਇੱਥੇ ਇਸ ਪ੍ਰਕਰਨ ਅਨੁਸਾਰ ਜਨ ਦੇ ਅਰਥ ਹਰੀ ਦਾ ਜਨ, ਹਰੀ ਦਾ ਸੇਵਕ, ਹਰੀ ਦਾ ਦਾਸ। ਹਰੀ ਦਾ ਸੇਵਕ ਜੋ ਹੈ ਪੂਰਨ ਰੂਪ ਵਿੱਚ ਉਹ ਹਰੀ ਦਾ ਹੀ ਰੂਪ ਹੁੰਦਾ ਹੈ। ਸਤਿਗੁਰੂ ਫਰਮਾਉਂਦੇ ਨੇ, ਹਰ ਕਾ ਸੇਵਕ ਸੋ ਹਰ ਜਿਹਾ, ਭੇਦ ਨਾ ਜਾਣੋ ਮਾਨਸ ਦੇਹਾ। ਪ੍ਰਭੂ ਆਪਣੇ ਸੇਵਕ ਵਿੱਚ ਇਸ ਤਰ੍ਹਾਂ ਅਭੇਦ ਹੁੰਦਾ ਏ, ਉਹ ਪੂਰਨ ਰੂਪ ਵਿੱਚ ਹੀ ਸੇਵਕ ਨਾਲ ਓਤ-ਪੋਤ ਰਹਿੰਦਾ। ਓਤ ਪੋਤ ਸੇਵਕ ਸੰਗ ਰਾਤਾ, ਪ੍ਰਭ ਪ੍ਰਤਪਾਲੇ ਸੇਵਕ ਸੁਖ ਦਾਤਾ। ਬੇਅੰਤ ਫਰਮਾਨ ਮਿਲਦੇ ਨੇ ਜੋ ਸਤਿਗੁਰੂ ਜੀ ਨੇ ਸਮਝਾਉਂਦੇ ਨੇ।